ਹੈਲੋ ਦੋਸਤੋ, welcome to pigeon ਧਾਰੀਵਾਲ। ਮੈਂ ਤੁਹਾਡਾ ਭਰਾ ਅਲੀ ਸ਼ਾਹ। ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ। ਕੀ ਹਾਲ ਹੈ ਮੇਰੇ ਭਰਾ? ਸਭ ਠੀਕ ਠਾਕ ਹੈ ਜੀ? ਲਓ ਜੀ ਦੋਸਤੋ, ਇੱਕ ਆਰਡਰ ਜਾ ਰਿਹਾ ਡਾ ਅੰਮ੍ਰਿਤਸਰ। ਹਾਂਜੀ ਦੋਸਤੋ, ਇਹ ਆਰਡਰ ਜਾ ਰਿਹਾ ਜੀ ਡੈਲੀ ਡੌਗਸ ਬੀ ਐਚ ਰੈਨੀਜੋਲ ਛੇ ਇਨ ਇੱਕ। ਇਹ ਜੀ ਉਸਤਾਦ ਬਾਬੇ ਸ਼ਾਨੂ ਜੀ ਦੇ ਘਰ ਜਾ ਰਿਹਾ ਜੀ ਆਰਡਰ। ਇਹ ਸਾਡੇ ਜੋਨ ਵੀਰ ਜੀ ਨੇ ਆਰਡਰ ਕੀਤਾ ਜੀ। ਇਹਨਾਂ ਦੀਆਂ ਰਿੰਗਾਂ ਵੀ ਆ ਰਹੀਆਂ ਜੀ ਦੋ ਤਰ੍ਹਾਂ ਦੀਆਂ, ਠੀਕ ਹੈ ਜੀ। ਇੱਕ ਰੋਕੀ ਦੇ ਨਾਂ ਤੇ ਹੈ ਜੀ, ਇੱਕ ਫਤਿਹ ਦੇ ਨਾਂ ਤੇ ਹੈ ਜੀ। ਤੇ ਜਿਸ ਭਰਾ ਨੇ ਸਾਨੂੰ ਆਰਡਰ ਕਰਨਾ ਹੈ, ਦਿੱਤੇ ਗਏ ਨੰਬਰ ਤੇ ਸਾਨੂੰ ਆਰਡਰ ਕਰ ਸਕਦੇ ਜੀ, ਆਲ ਇੰਡੀਆ। ਮੈਂ ਸਾਰੀਆਂ ਵੀਡੀਓ 'ਚ ਪਹਿਲੇ ਵੀ ਕਹਿ ਚੁੱਕਿਆ ਜੀ, ਸਾਨੂੰ ਜਿਹੜੀ ਪੇਮੈਂਟ ਪਹਿਲੇ ਆਉਂਦੀ ਹੈ ਜੀ, ਉਸ ਤੋਂ ਬਾਅਦ ਜਿਹੜਾ ਇਹ ਕੋਰੀਅਰ ਨਿਕਲਦਾ ਜੀ। ਤੇ ਜੇ ਤੁਸੀਂ ਸਾਨੂੰ ਪੇਮੈਂਟ ਪਾਤੀ ਹੈ, ਬੇਫਿਕਰ ਹੈ ਜੋ ਤੁਹਾਡੇ ਘਰ ਜ਼ਰੂਰ ਕੋਰੀਅਰ ਪਹੁੰਚੇਗਾ, ਭਾਵੇਂ ਇੱਕ ਦਿਨ ਲੇਟ ਪਹੁੰਚੇ, ਪਹੁੰਚੇਗਾ ਜ਼ਰੂਰ ਜੀ। ਤੇ ਇੱਥੇ ਲੋਕਲ ਮੈਨੂੰ ਭਰਾ ਸਾਰੇ ਜਾਣਦੇ ਆ ਜੀ। ਜਦੋਂ ਮੇਰੇ ਕੋਲ ਕੋਰੀਅਰ ਨਿਕਲਦਾ, ਵੀਡੀਓ ਵੀਡੀਓ ਨਾਲ ਦੀ ਨਾਲ ਸਾਡੇ ਕੋਲ ਆ ਜਾਂਦੀ, ਅਸੀਂ ਗਰੁੱਪ ਦੇ ਵਿੱਚ ਸ਼ੇਅਰ ਕਰ ਦਿੰਦੇ ਆ ਜੀ। ਤੇ ਜਿਸ ਭਰਾ ਨੇ ਸਾਨੂੰ ਆਰਡਰ ਕਰਨਾ, ਬੇਫਿਕਰੇ ਹੋ ਕੇ ਆਰਡਰ ਕਰ ਸਕਦੇ ਆ ਜੀ, ਆਲ ਇੰਡੀਆ ਡਿਲੀਵਰੀ ਹੈ ਜੀ। ਤੇ ਧੰਨਵਾਦ ਜੀ, ਫੇਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਸਾਰੇ ਭਰਾਵਾਂ ਅਗਾੜੀ। ਤੇ ਅਗਾੜੀ ਅਗਾੜੀ ਮੇਰੇ ਭਰਾ ਜ਼ਰੂਰ ਸ਼ੇਅਰ ਕਰਿਆ ਕਰੋ, ਤੇ ਜੋ ਕਿ ਇਹ ਜਾਨਵਰ ਦਾ ਭਲਾ ਹੋਵੇ। ਠੀਕ ਹੈ ਜੀ, ਧੰਨਵਾਦ ਜੀ, ਫਿਰ ਮਿਲਦੇ ਆ ਜੀ।
लो जी भाई, बच्चों की डिमांड है तो बच्चे और आ गए हैं। ठीक है जी, शौक करवाते हैं आपको बच्चों का। ये देखो, गोल्डन बच्चे हैं सारे, सेबे वाले बच्चे भी इसमें, डब वाले भी हैं।
ਦੋ,
तीन, चार, पाँच, रामपुरी बच्चा है ये।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ,
नीला कमगर बच्चा है भाई, ये भी नीला कमगर बच्चा है।
ਬਾਰਾਂ, ਤੇਰਾਂ, ਚੌਦਾਂ,
काले पैरों के बच्चे हैं बीच में। ये देखो जी, सेबे वाला बच्चा है।
ਪੰਦਰਾਂ, ਸੋਲਾਂ, ਸਤਾਰਾਂ, ਉੱਨੀ,
बीस बच्चे हैं जी। ठीक है, निकल गए बाहर। बच्चे बहुत चुस्त हैं भाई, बाहर निकलने को कर रहे हैं, एकदम एक्टिव बच्चे हैं। गारंटेड जोड़े के पट्ठे हैं भाई, गारंटेड। ये देखो जी, ये बीस बच्चे हैं। टैडी, गोल्डन, कमगर, रामपुरी। ये रामपुरी बच्चा है, लाल आंखों के बच्चे हैं। सेबे वाले भी इसमें, नीले कमगर, ये देखो लाल आंखों के।